Waheguru ji ਕਾ khalsa, waheguru ਜੀ ਕੀ ਫਤਿਹ।
ਤਿਲੰਗ ਮਹੱਲਾ ਪੰਜਵਾ ਘਰ ਤੀਜਾ। ਕਿਸੇ ਔਗਣਾਂ ਦੇ ਭਰੇ ਹੋਏ ਮਨੁੱਖ ਨੇ ਸਤਿਗੁਰਾਂ ਪਾਸ ਬੇਨਤੀ ਕੀਤੀ ਕਿ ਮੇਰੇ ਵਰਗੇ ਮਨੁੱਖ ਦਾ ਸੰਸਾਰ ਤੋਂ ਤਰਨਾ ਕਿਵੇਂ ਹੋ ਸਕਦਾ ਹੈ। ਤਦ ਤਿਲੰਗ ਰਾਗ ਦੇ ਅੰਦਰ ਮਹੱਲਾ ਪੰਜਵਾ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ waheguru ਜੀ ਦੀ ਉਸਤਤੀ ਕਰਦਿਆਂ ਘਰ ਤੀਸਰੇ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਕੇ ਸਰਬ ਸਾਂਝਾ ਉਪਦੇਸ਼ ਬਖਸ਼ਿਸ਼ ਕੀਤਾ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਹੇ ਭਾਈ ਸਾਹਿਬ ਮਾਲਕ waheguru ਪਿੱਛੇ ਵੀ ਮਿਹਰਬਾਨ ਦਿਆਲੂ ਸੀ, ਹੁਣ ਵੀ ਮਿਹਰਬਾਨ ਦਿਆਲਤਾ ਕਰਨ ਵਾਲਾ ਹੈ। ਮੇਰਾ ਸਾਹਿਬ ਮਾਲਕ ਅੱਗੇ ਭਵਿੱਖ ਵਿੱਚ ਵੀ ਮਿਹਰਬਾਨ ਕਿਰਪਾਲਤਾ ਕਰੇਗਾ, ਭਾਵ ਤਿੰਨਾਂ ਕਾਲਾਂ ਵਿੱਚ ਦਿਆਲੂ ਹੈ। ਅਥਵਾ ਮਾਲਕ ਪਰਮੇਸ਼ਰ ਮਿਹਰਬਾਨੀ ਕਰਕੇ ਸਰੀਰ ਦੇ ਦੋਸ਼ਾਂ ਨੂੰ ਮੇਟਣ ਵਾਲਾ ਹੈ, ਆਪਣੀ ਮਿਹਰਬਾਨੀ ਕਰਕੇ ਬਾਣੀ ਦੇ ਦੋਸ਼ਾਂ ਨੂੰ ਵੀ ਮੇਟਣ ਵਾਲਾ ਹੈ ਅਤੇ ਮੇਰਾ ਮਾਲਕ ਮਿਹਰਬਾਨੀ ਕਰਕੇ ਮਨ ਦੇ ਸੰਕਲਪਾਂ ਨੂੰ ਵੀ ਮੇਟਣ ਵਾਲਾ ਹੈ। ਜੀ ਸਗਲ ਕਉ ਦੇ ਦਾਨ ਰਹਾਉ। ਉਹ ਸਗਲ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਭਾਵ ਉਹਨਾਂ ਤਾਈਂ ਰੋਜੀ ਨਾਮ ਗਿਆਨ ਆਦਿ ਦਾ ਦਾਨ ਦੇ ਭਾਵ ਦੇਣਾ ਕਰਦਾ ਹੈ। ਰਹਾਉ ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਤੂੰ ਕਾਹੇ ਡੋਲਹਿ ਪ੍ਰਾਣੀਆ, ਤੁਧ ਰਾਖੈਗਾ ਸਿਰਜਣਹਾਰ। ਹੇ ਪ੍ਰਾਣੀਆਂ, ਪ੍ਰਾਣਾਧਾਰੀ ਜੀਵ, ਤੂੰ ਭਾਵ ਮਾਇਕੀ ਪਦਾਰਥਾਂ ਵਿੱਚ ਜਾਂ ਆਪਣੀ ਪਾਲਣਾ ਵਾਸਤੇ ਕਿਸ ਲਈ ਡਗਮਗਾਉਂਦਾ ਡੋਲਦਾ ਫਿਰਦਾ ਹੈ? ਪਦਾਰਥਾਂ ਵਿੱਚ ਆਪਣੇ ਮਨ ਨੂੰ ਕਿਉਂ ਡੁਲਾਉਂਦਾ ਹੈ? ਤੈਨੂੰ ਵੀ ਸਿਰਜਣਹਾਰ ਰਚਨਾ ਕਰਨ ਵਾਲਾ ਪਰਮੇਸ਼ਰ ਦੁੱਖਾਂ ਤਕਲੀਫਾਂ ਤੋਂ ਬਚਾ ਕੇ ਰੱਖਣਾ ਕਰੇਗਾ। ਜਿਨ ਪੈਦਾਇਸ ਤੂੰ ਕੀਆ ਸੋਈ ਦੇ ਆਧਾਰ। ਸੋ ਖਿਆਲ ਰੱਖਣਾ ਹੈ, ਇੱਥੇ ਤੂੰ ਟਿੱਪੀ ਤੋਂ ਬਗੈਰ ਆਇਆ ਹੈ, ਇਕੱਲਾ ਦੁਲੈਂਕੜ ਦੇ ਨਾਲ ਆਇਆ ਹੈ, ਹੁਣ ਦੂਸਰੀ ਵਾਰ ਆ ਚੁੱਕਾ ਹੈ। ਆਪ ਜੀ ਨੇ ਧਿਆਨ ਰੱਖਣਾ, ਤੂੰ ਜਿਨ ਪੈਦਾਇਸ ਤੂੰ ਕੀਆ, ਜਿਸ waheguru ਨੇ ਤੈਨੂੰ ਪੈਦਾਇਸ ਰਚਨਾ ਪੈਦਾ ਕੀਤਾ ਹੈ, ਉਹ waheguru ਹੀ ਤੈਨੂੰ ਪਾਲਣ ਰੂਪ ਆਧਾਰ ਆਸਰਾ ਦੇਣਾ ਕਰੇਗਾ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਜਿਸ waheguru ਨੇ ਇਹ ਮੇਦਨੀ ਧਰਤੀ ਭਾਵ ਸਾਰੀ ਸ੍ਰਿਸ਼ਟੀ ਉਪਾਈ ਪੈਦਾ ਕੀਤੀ ਹੈ, ਉਹ ਹੀ ਇਸ ਦੀ ਸਾਰ ਸੰਭਾਲ ਕਰਦਾ ਹੈ। ਘਟ ਘਟ ਮਾਲਕ ਦਿਲਾ ਕਾ ਸੱਚਾ ਪਰਵਰਦਗਾਰ।
ਉਹ ਸੱਚਾ ਸਤ ਸਰੂਪ ਪਰਵਰਦਗਾਰ ਪਾਲਣਾ ਕਰਨ ਵਾਲਾ ਪਰਮੇਸ਼ਰ ਘਟ ਘਟ ਸਰੀਰਾਂ ਸਰੀਰਾਂ ਦੇ ਦਿਲਾਂ ਮਨਾਂ ਦਾ ਮਾਲਕ ਸੁਆਮੀ ਹੈ। ਕੁਦਰਤ ਕੀਮ ਨ ਜਾਣੀਐ ਵੱਡਾ ਵੇਪਰਵਾਹ। ਉਸ ਦੀ ਕੁਦਰਤ ਸ਼ਕਤੀ ਦੀ ਕੀਮ ਕੀਮਤ ਨਾ ਜਾਣ ਸਕੀਦੀ ਆ, ਭਾਵ ਨਹੀਂ ਜਾਣ ਸਕੀਦੀ। ਉਹ ਤਿੰਨਾਂ ਗੁਣਾਂ ਤੋਂ ਅਤੀਤ ਤੇ ਤ੍ਰੈਕਾਲ ਆਬਾਦ ਰੂਪ ਵੱਡਾ ਅਤੇ ਬੇਪਰਵਾਹ ਬੇਮੁਥਾਜ ਹੈ, ਭਾਵ ਕਿਸੇ ਦੀ ਪਰਵਾਹ ਨਹੀਂ ਕਰਦਾ। ਇਸ ਕਰਕੇ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮਹਿ ਸਾਹੁ। ਸੋ ਫਿਰ ਹੁਣ ਤੀਸਰੀ ਵਾਰ ਤੂੰ ਆਇਆ ਹੈ, ਟਿੱਪੀ ਤੋਂ ਬਗੈਰ ਹੀ ਆਇਆ ਹੈ। ਸੋ ਅੱਗੇ ਵੀ ਸ਼ਾਇਦ ਤੂੰ ਹੀ ਆਵੇਗਾ, ਆਪਾਂ ਖਿਆਲ ਰੱਖਣਾ ਹੈ। ਟਿੱਪੀ ਤੋਂ ਬਗੈਰ ਜਿਹੜਾ ਆਉਂਦਾ ਉਹ ਤੂੰ ਪੜ੍ਹਨਾ ਹੈ, ਤੂੰ ਨਹੀਂ ਪੜ੍ਹਨਾ। ਸੋ ਤੂੰ ਤੂੰ ਕਰ ਬੰਦੇ ਤੂੰ ਬੰਦਗੀ, ਹੇ ਬੰਦੇ ਜੋ ਤੇਰਾ ਕੰਮ ਹੈ, ਹੇ ਪ੍ਰਾਣੀ ਤੂੰ ਉਤਨਾ ਚਿਰ ਪਰਮੇਸ਼ਰ ਦੀ ਬੰਦਗੀ ਭਗਤੀ ਕਰ ਜਿਤਨਾ ਚਿਰ ਤੱਕ ਤੇਰੇ ਘਟ ਸਰੀਰ ਵਿੱਚ ਸਾਹ ਪ੍ਰਾਣ ਚੱਲਦੇ ਆ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਇਸ ਲਈ ਉਸ ਪਰਮੇਸ਼ਰ ਅੱਗੇ ਇਉਂ ਬੇਨਤੀ ਕਰਕੇ, ਹੇ ਵਾਹਿਗੁਰੂ, ਤੂੰ ਸਮਰੱਥ ਸਰਬ ਸ਼ਕਤੀਵਾਨ, ਸ਼ਕਤੀ ਬਿਰਤੀ ਕਰਕੇ ਅਕਥ ਕਥਨ ਤੋਂ ਰਹਿਤ ਅਤੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ। ਸਾਡਾ ਜੀਉ ਹਿਰਦਾ ਤੇ ਪਿੰਡ ਸਰੀਰ ਤੇਰੀ ਹੀ ਰਾਸ ਪੂੰਜੀ ਬਖਸ਼ਿਸ਼ ਕੀਤੀ ਹੋਈ ਹੈ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਤੇਰੀ ਰਹਿਮ ਕਿਰਪਾ ਕਰਕੇ ਹੀ ਸਦਾ ਸਦੀਵੀ ਸੁੱਖ ਨੂੰ ਪਾਉਣਾ ਕਰੀਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਡੇ ਜਨਾਂ ਦੀ ਤਾਂ ਇਹੋ ਹੀ ਅਰਦਾਸ ਬੇਨਤੀ ਹੈ, ਭਾਵ ਸਾਨੂੰ ਆਪਣੀ ਬੰਦਗੀ ਬਖਸ਼ੋ। ਤਿਲੰਗ ਮਹੱਲਾ ਪੰਜਵਾ ਘਰ ਤੀਜਾ। ਕਰਤੇ ਕੁਦਰਤੀ ਮੁਸਤਾਕ। ਹੇ ਕਰਤੇ ਰਚਨਹਾਰ ਪ੍ਰਭੂ, ਮੈਂ ਤੇਰੀ ਕੁਦਰਤੀ ਕੁਦਰਤ ਸ਼ਕਤੀ ਉੱਪਰ ਮੁਸਤਾਕ ਮੋਹਿਤ ਹੋ ਰਿਹਾ ਹਾਂ, ਭਾਵ ਮੇਰਾ ਮਨ ਤੇਰੀ ਸ਼ਕਤੀ ਦੇਖ ਕੇ ਖਿੱਚਿਆ ਗਿਆ ਹੈ। ਹੇ ਕਰਤੇ ਰਚਨਹਾਰ ਤੇ ਕੁਦਰਤੀ ਸ਼ਕਤੀ ਦੇ ਮਾਲਕ ਪਰਮੇਸ਼ਰ, ਮੈਂ ਤੇਰੇ ਦਰਸ਼ਨਾਂ ਦਾ ਮੁਸਤਾਕ ਹੁੰਦਾ ਇੱਛਾਵਾਨ ਹਾਂ। ਅਰਬੀ ਵਿੱਚ ਮੁਸਤਾਕ ਦਾ ਅਰਥ ਇੱਛਾਵਾਨ ਹੈ। ਦੀਨ ਦੁਨੀਆ ਏਕ ਤੂੰ ਹੀ, ਸਭ ਖਲਕ ਹੀ ਤੇ ਖਾਕ ਰਹਾਉ। ਸੋ ਇੱਥੇ ਵੀ ਤੂੰ ਹੀ ਆਇਆ ਹੈ, ਤੂੰ ਹੀ ਨਹੀਂ ਪੜ੍ਹਨਾ। ਦੀਨ ਪਰਲੋਕ ਅਤੇ ਦੁਨੀਆ ਸੰਸਾਰ ਵਿੱਚ, ਦੀਨ ਧਰਮੀ ਪੁਰਖਾਂ ਅਤੇ ਦੁਨੀਆ ਭਾਵ ਮਾਇਆ ਵਿੱਚ ਫਸੇ ਲੋਕਾਂ ਦੇ ਅੰਦਰ ਇੱਕ ਤੂੰ ਹੀ ਵਿਆਪਕ ਹੈ ਅਤੇ ਸਾਰੀ ਖਲਕ ਸ੍ਰਿਸ਼ਟੀ ਤੋਂ ਹੀ ਪਾਕ ਪਵਿੱਤਰ ਸਰੂਪ ਭਾਵ ਨਿਰਲੇਪ ਰਹਿੰਦਾ ਹੈ। ਰਹਾਉ। ਸਤਿਗੁਰੂ ਬਿਸਰਾਮ ਦੇ ਕੇ ਅੱਗੇ ਕਿਰਪਾ ਕਰ ਰਹੇ ਆ। ਖਿਨ ਮਾਹਿ ਥਾਪ ਉਥਾਪਦਾ ਆਚਰਜ ਤੇਰੇ ਰੂਪ।
ਤੂੰ ਖਿਨ ਛਿਨ ਮਾਤਰ ਸਮੇਂ ਵਿੱਚ ਹੀ ਸ੍ਰਿਸ਼ਟੀ ਨੂੰ ਥਾਪ ਸਥਿਤ ਪੈਦਾ ਕਰਦਾ ਅਤੇ ਛਿਨ ਵਿੱਚ ਹੀ ਉਹ ਥਾਪ ਦਾ ਪੁੱਟ ਭਾਵ ਪੁੱਟਦਾ ਨਾਸ ਕਰ ਦਿੰਦਾ ਹੈ। ਆਚਰਜ ਤੇਰੇ ਰੂਪ ਅਤੇ ਸਰਗੁਣ ਤੇ ਨਿਰਗੁਣ ਸਰੂਪ ਤੇਰੇ ਆਚਰਜ ਅਚਰਜ ਹੀ ਹਨ, ਹੈਰਾਨ ਕਰ ਦੇਣ ਵਾਲੇ ਹਨ। ਕੌਣ ਜਾਣੈ ਚਲਤ ਤੇਰੇ ਅੰਧਿਆਰੇ ਮਹਿ ਦੀਪ। ਹੇ ਵਾਹਿਗੁਰੂ, ਤੇਰੇ ਚਲਤ ਚੋਜ ਕੌਤਕਾਂ ਨੂੰ ਕਿਹੜਾ ਜਾਣ ਸਕਦਾ, ਭਾਵ ਕੋਈ ਨਹੀਂ ਜਾਣ ਸਕਦਾ। ਤੂੰ ਤਾਂ ਅਗਿਆਨਤਾ ਦੇ ਅੰਧਿਆਰੇ ਹਨੇਰੇ ਵਿੱਚ ਆਪ ਹੀ ਗਿਆਨ ਰੂਪੀ ਦੀਵਾ ਹੋ ਕੇ ਚਮਕ ਰਿਹਾ ਹੈ। ਹਨੇਰੀ ਕੋਠੜੀ ਦੀ ਨਿਆਈਂ ਸਭ ਰਚਨਾ ਜੜ ਹੈ ਤੇ ਤੂੰ ਇਸ ਵਿੱਚ ਦੀਵਾ ਚੇਤਨ ਦਾ ਪ੍ਰਕਾਸ਼ ਰੂਪ ਹੋ ਕੇ ਚਮਕ ਰਿਹਾ ਹੈ। ਖੁਦ ਖਸਮ ਖਲਕ ਜਹਾਨ ਅੱਲਹ ਮਿਹਰਬਾਨ ਖੁਦਾਏ। ਹੇ ਮਿਹਰਬਾਨ ਕਿਰਪਾਲੂ ਖੁਦਾਏ ਖੁਦਾ, ਹੇ ਅੱਲਹ ਭਾਵ ਪਰਮੇਸ਼ਰ, ਤੂੰ ਖੁਦ ਆਪ ਹੀ ਇਸ ਜਹਾਨ ਸੰਸਾਰ ਦੀ ਸਭ ਖਲਕ ਲੁਕਾਈ ਦਾ ਖਸਮ ਮਾਲਕ ਹੈ। ਦਿਨਸ ਰੈਣ ਜੇ ਤੁਧ ਅਰਾਧੇ ਸੋ ਕਿਉ ਦੋਜਕ ਜਾਏ। ਜਿਹੜੇ ਦਿਨ ਰਾਤ ਤੈਨੂੰ ਮਨ ਦੀ ਭਾਵਨਾ ਨਾਲ ਅਰਾਧੇ ਚਿਤਵਦੇ ਆ, ਫੇਰ ਉਹ ਨਰਕਾਂ ਦੋਜ਼ਖ ਵਿੱਚ ਕਿਸ ਲਈ ਜਾਣਗੇ? ਭਾਵ ਨਹੀਂ ਜਾਣਗੇ, ਸਗੋਂ ਉਹ ਤਾਂ ਮੁਕਤ ਹੋ ਜਾਣਗੇ। ਅਜਰਾਈਲ ਜਾਰ ਬੰਦੇ ਜਿਸ ਤੇਰਾ ਆਧਾਰ। ਹੇ ਮਹਾਰਾਜ, ਜਿਸ ਪੁਰਸ਼ ਨੂੰ ਲੋਕ ਪਰਲੋਕ ਵਿੱਚ ਇੱਕ ਤੇਰਾ ਹੀ ਆਧਾਰ ਆਸਰਾ ਹੈ, ਉਸ ਬੰਦੇ ਪੁਰਸ਼ ਦਾ ਅਜ਼ਰਾਈਲ ਮੌਤ ਦਾ ਫਰਿਸ਼ਤਾ ਵੀ ਯਾਰ ਹੁੰਦਾ ਦੋਸਤ ਬਣ ਜਾਂਦਾ ਹੈ। ਗੁਨਹ ਉਸਕੇ ਸਗਲ ਆਫੂ ਤੇਰੇ ਜਨ ਦੇਖਹਿ ਦੀਦਾਰ। ਜੋ ਜਨ ਪੁਰਸ਼ ਤੇਰੇ ਦੀਦਾਰ ਦਰਸ਼ਨਾਂ ਨੂੰ ਦੇਖ ਲੈਂਦਾ ਹੈ, ਜੋ ਤੇਰੇ ਜਨ ਭਗਤ ਜਨਾਂ ਦੇ ਦਰਸ਼ਨ ਦੇਖਦਾ ਹੈ, ਉਸ ਪੁਰਸ਼ ਦੇ ਸਾਰੇ ਹੀ ਗੁਨਹ ਗੁਨਾਹ ਦੋਸ਼ ਆਫੂ ਮੁਆਫ ਹੋ ਜਾਂਦੇ ਹਨ, ਭਾਵ ਤੂੰ ਉਹਨਾਂ ਨੂੰ ਬਖਸ਼ ਲੈਂਦਾ ਹੈ। ਦੁਨੀਆ ਚੀਜ਼ ਫਿਲਹਾਲ ਸਗਲੇ ਸੱਚ ਸੁਖ ਤੇਰਾ ਨਾਉ। ਹੇ ਮਹਾਰਾਜ, ਦੁਨੀਆ ਸੰਸਾਰ ਦੇ ਸਗਲੇ ਸਾਰੇ ਚੀਜ਼ ਪਦਾਰਥ ਫਿਲਹਾਲ ਹੁਣ ਦੇ ਸਮੇਂ ਭਾਵ ਥੋੜ੍ਹੇ ਸਮੇਂ ਲਈ ਹੀ ਹਨ। ਸੱਚ ਸੱਚਾ ਸੁੱਖ ਤਾਂ ਤੇਰਾ ਨਾਮ ਹੀ ਦੇਣ ਵਾਲਾ ਹੈ, ਤੇਰਾ ਸੱਚ ਨਾਮ ਸੁਖ ਸਰੂਪ ਦੇ ਦੇਣ ਵਾਲਾ ਹੈ। ਗੁਰ ਮਿਲ ਨਾਨਕ ਬੂਝਿਆ ਸਦਾ ਏਕ ਸੁਗਾਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਗੁਰੂ ਰਾਮਦਾਸ ਸਾਹਿਬ ਜੀ ਨਾਲ ਮਿਲ ਕਰਕੇ ਤੇਰੇ ਸਤ ਸਰੂਪ ਨੂੰ ਬੂਝਿਆ ਸਮਝਿਆ ਹੈ। ਇਸ ਲਈ ਹਮੇਸ਼ਾ ਇੱਕ ਤੇਰੇ ਸੋ ਸ਼ੁੱਧ ਸਰੂਪ ਨੂੰ ਹੀ ਗਾਓ ਗਾਉਂਦੇ ਹਾਂ। ਹੇ ਭਾਈ, ਤੁਸੀਂ ਵੀ ਇੱਕ ਹਰੀ ਦੇ ਗੁਣਾਂ ਨੂੰ ਗਾਉਣਾ ਕਰੋ। ਤਿਲੰਗ ਮਹੱਲਾ ਪੰਜਵਾਂ।
ਮੀਰਾਂ ਦਾਨਾ ਦਿਲ ਸੋਚ। ਹੇ ਦਾਨਾ ਗਿਆਤਾ ਅੰਤਰਜਾਮੀ ਮੀਰਾਂ ਪਾਤਸ਼ਾਹ, ਮੇਰੇ ਦਿਲ ਹਿਰਦੇ ਵਿੱਚ ਤੇਰੀ ਪ੍ਰਾਪਤੀ ਦੀ ਸੋਚ ਵਿਚਾਰ ਫੁਰਦੀ ਰਹਿੰਦੀ ਹੈ ਕਿ ਤੁਸੀਂ ਕਦੋਂ ਪ੍ਰਾਪਤ ਹੋਵੋਗੇ। ਮੁਹੱਬਤੇ ਮਨ ਤਨ ਬਸੈ, ਸੱਚ ਸਾਹ ਬੰਦੀ ਮੋਚ ਰਹਾਉ। ਹੇ ਸੱਚੇ ਸਾਹ ਪਾਤਸ਼ਾਹ, ਤੂੰ ਮਾਤਾ ਦੇ ਗਰਭ ਸੰਸਾਰ ਨਰਕ ਰੂਪੀ ਬੰਦੀ, ਬੰਦੀ ਦੱਦੇ ਨਾ ਆਇਆ ਪੋਲਾ ਪੜ੍ਹਨਾ, ਬੰਦੀ ਨਹੀਂ ਪੜ੍ਹਨਾ, ਕੈਦ ਨੂੰ ਮੋਚ ਕੱਟਣ ਵਾਲਾ ਹੈ, ਆਪਣੀ ਬੰਦੀ ਟਹਿਲਣ ਭਾਵ ਮਾਇਆ ਦੇ ਬੰਧਨਾਂ ਤੋਂ ਛਡਾਉਣ ਵਾਲਾ ਹੈ ਅਤੇ ਮੁਹੱਬਤ ਤੇ ਪ੍ਰੀਤੀ ਕਰਕੇ ਭਗਤ ਜਨਾਂ ਦੇ ਮਨ ਹਿਰਦੇ ਸਰੀਰ ਵਿੱਚ ਵਸਦਾ ਹੈ। ਤੇਰੀ ਪ੍ਰੀਤੀ ਮੇਰੇ ਮਨ ਤਨ ਵਿੱਚ ਵਸ ਰਹੀ ਹੈ। ਰਹਾਉ। ਪਾਤਸ਼ਾਹ ਵਿਸਰਾਮ ਦੇ ਕੇ ਅੱਗੇ ਪਾਵਨ ਕਿਰਪਾ ਕਰ ਰਹੇ ਹਨ। ਦੀਦਨੇ ਦੀਦਾਰ ਸਾਹਿਬ ਕਛ ਨਹੀਂ ਇਸ ਕਾ ਮੋਲ। ਹੇ ਸਾਹਿਬ ਮਾਲਕ ਵਾਹਿਗੁਰੂ, ਜੋ ਤੇਰੇ ਸਰਗੁਣ ਸਰੂਪ ਦਾ ਦੀਦਾਰ ਦਰਸ਼ਨ ਦੇਖਣਾ ਹੈ, ਇਸ ਦਾ ਕੁਝ ਵੀ ਮੋਲ ਮੁੱਲ ਨਹੀਂ ਦਿੱਤਾ ਜਾ ਸਕਦਾ। ਭਾਵ ਤੇਰਾ ਦਰਸ਼ਨ ਅਮੋਲਕ ਬੇਕੀਮਤਾ ਹੈ। ਅਥਵਾ ਇਹਨਾਂ ਪ੍ਰਤੱਖ ਨੇਤਰਾਂ ਜਾਂ ਮਨ ਬੁੱਧ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਦਾ ਵੀ ਕੋਈ ਮੁੱਲ ਨਹੀਂ ਹੈ, ਜਿਨ੍ਹਾਂ ਨੇ ਤੇਰਾ ਪ੍ਰਤੱਖ ਵਾ ਅਭੇਦਤਾ ਸਾਖਿਆਤਤਾ ਰੂਪ ਦਰਸ਼ਨ ਦੇਖਿਆ ਹੈ। ਪਾਕ ਪਰਵਰਦਗਾਰ ਤੂੰ ਖੁਦ ਖਸਮ ਵੱਡਾ ਅਤੋਲ। ਸੋ ਇੱਥੇ ਵੀ ਤੂੰ ਆਇਆ ਹੈ, ਤੂੰ ਨਹੀਂ ਪੜ੍ਹਨਾ। ਹੇ ਵਾਹਿਗੁਰੂ, ਤੂੰ ਪਾਕ ਪਵਿੱਤਰ ਸਰੂਪ ਤੇ ਸਭਨਾਂ ਦੀ ਪਰਵਰਦਗਾਰ ਪਾਲਣਾ ਕਰਨ ਵਾਲਾ ਹੈ, ਫਿਰ ਖੁਦ ਆਪ ਹੀ ਸਾਰਿਆਂ ਦਾ ਖਸਮ ਮਾਲਕ ਹੈ। ਤਿੰਨਾਂ ਗੁਣਾਂ ਤੋਂ ਅਤੀਤ ਰੂਪ ਵੱਡਾ ਮਹਾਨ ਅਤੇ ਅਤੋਲ ਤੋਲਣ ਤੋਂ ਰਹਿਤ ਹੈ। ਭਾਵ ਸ਼ਾਸਤਰ ਪ੍ਰਮਾਣ ਰੂਪੀ ਵੱਟੇ ਤੇ ਬੁੱਧ ਰੂਪੀ ਤਰਾਜੂ ਨਾਲ ਮਿਣਿਆ ਨਹੀਂ ਜਾਂਦਾ। ਦਸਤਗੀਰੀ ਦੇਹ ਦਿਲਾਵਰ ਤੂੰ ਹੀ ਤੂੰ ਹੀ ਏਕ। ਹੇ ਦਿਲਾਵਰ ਬਹਾਦਰ ਉਦਾਰ ਚਿਤ ਪ੍ਰਭੂ, ਮੇਰਾ ਪ੍ਰਤੱਖ ਮਨ ਰੂਪੀ ਦਸਤ ਹੁੰਦਾ ਹੱਥ ਗੀਰੀ ਹੁੰਦਾ ਪਕੜ ਕੇ ਮੈਨੂੰ ਆਪਣੀ ਭਗਤੀ ਦੇਣਾ ਕਰ। ਤੂੰ ਮੈਨੂੰ ਆਪਣਾ ਭਗਤੀ ਰੂਪੀ ਹੱਥ ਪਕੜਾਉਣਾ ਕਰ, ਕਿਉਂਕਿ ਇੱਕ ਤੂੰ ਹੀ ਤੂੰ ਹੀ, ਇੱਥੇ ਵੀ ਤੂੰ ਹੀ ਤੂੰ ਹੀ ਨਹੀਂ ਪੜ੍ਹਨਾ, ਤੂੰ ਹੀ ਤੂੰ ਹੀ ਇਸ ਲੋਕ ਵਿੱਚ ਮੇਰਾ ਰਾਖਾ ਹੈ, ਇੱਕ ਤੂੰ ਹੀ ਪਰਲੋਕ ਵਿੱਚ ਮੇਰਾ ਸਹਾਇਕ ਹੈ। ਤੂੰ ਹੀ ਪਿੱਛੇ ਸੀ, ਤੂੰ ਹੀ ਹੁਣ ਹੈ ਤੇ ਅੱਗੇ ਨੂੰ ਵੀ ਤੂੰ ਹੀ ਅੱਗੇ ਨੂੰ ਰਹੇਗਾ। ਇੱਕ ਤੂੰ ਆਪ ਹੀ ਸਰਗੁਣ ਸਰੂਪ ਹੈ ਤੇ ਤੂੰ ਆਪ ਹੀ ਨਿਰਗੁਣ ਸਰੂਪ ਹੈ। ਕਰਤਾਰ ਕੁਦਰਤ ਕਰਨ ਖਾਲਕ ਨਾਨਕ ਤੇਰੀ ਟੇਕ। ਹੇ ਸਭਨਾਂ ਦੀ ਚੇਤਨ ਸੱਤਾ ਰੋਜੀ ਪ੍ਰਾਲਬਧ ਰੂਪੀ ਕਰ ਤਾਰ ਤਾਰ ਨੂੰ ਆਪਣੇ ਕਰ ਹੱਥ ਵਿੱਚ ਪਕੜਨ ਵਾਲੇ ਪਰਮੇਸ਼ਰ, ਤੂੰ ਆਪਣੀ ਕੁਦਰਤ ਸ਼ਕਤੀ ਦੁਆਰਾ ਸਭ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਖਾਲਕ ਮਾਲਕ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਾਨੂੰ ਤਾਂ ਇੱਕ ਤੇਰੀ ਹੀ ਓਟ ਟੇਕ ਹੈ।
ਤਿਲੰਗ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਕੰਧਾਰ ਵਿੱਚ ਗਏ ਸਨ, ਉੱਥੇ ਨਗਰ ਤੋਂ ਬਾਹਰ ਬੈਠ ਕੇ ਤਦੋਂ ਇੱਕ ਪਠਾਣ ਨੇ ਆ ਕੇ ਨਮਸਕਾਰ ਕੀਤੀ ਅਤੇ ਕਿਹਾ ਕਿ ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ, ਫਿਰ ਇੱਥੇ ਉਜਾੜ ਵਿੱਚ ਕਿਉਂ ਬੈਠੇ ਹੋ? ਤਦੋਂ ਸਤਿਗੁਰਾਂ ਨੇ ਕਿਹਾ ਕਿ ਅਸੀਂ ਖੁਦਾ ਦੇ ਬੰਦੇ ਹਾਂ ਤੇ ਇਸ ਨਗਰ ਦੇ ਕਿਸੇ ਆਦਮੀ ਨਾਲ ਸਾਡਾ ਕੰਮ ਹੈ। ਪਠਾਣ ਨੇ ਕਿਹਾ ਕਿ ਉਸ ਦਾ ਨਾਮ ਕੀ ਹੈ? ਸਤਿਗੁਰਾਂ ਨੇ ਕਿਹਾ ਕਿ ਉਹ ਖਾਨ ਚੰਦ ਦਾ ਪੁੱਤਰ ਮਾਨ ਚੰਦ ਹੈ, ਉਹ ਆਪ ਹੀ ਸਾਨੂੰ ਇੱਥੇ ਆ ਕੇ ਮਿਲੇਗਾ। ਤਦੋਂ ਪਠਾਣ ਨੇ ਪਿੰਡ ਵਿੱਚ ਆ ਕੇ ਮਾਨ ਚੰਦ ਨੂੰ ਕਿਹਾ ਕਿ ਪਿੰਡ ਤੋਂ ਬਾਹਰ ਫਕੀਰ ਤੈਨੂੰ ਮਿਲਣ ਵਾਸਤੇ ਬੈਠੇ ਹੋਏ ਹਨ। ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਤੁਸੀਂ ਪਿੰਡ ਵਿੱਚ ਜਾ ਕੇ ਉਸ ਨੂੰ ਮਿਲ ਲਵੋ, ਪਰ ਉਹਨਾਂ ਨੇ ਕਿਹਾ ਕਿ ਉਹ ਆਪ ਹੀ ਸਾਨੂੰ ਇੱਥੇ ਆ ਕੇ ਮਿਲੇਗਾ। ਮਾਨ ਚੰਦ ਕਹਿਣ ਲੱਗਾ ਕਿ ਮੇਰੀ ਤਾਂ ਕਿਸੇ ਫਕੀਰ ਨਾਲ ਕੋਈ ਜਾਣ ਪਛਾਣ ਵੀ ਨਹੀਂ ਹੈ। ਪਠਾਣ ਨੇ ਕਿਹਾ ਕਿ ਫਕੀਰਾਂ ਦੇ ਦਰਸ਼ਨਾਂ ਦਾ ਤੈਨੂੰ ਕਿਹੜਾ ਕੋਈ ਦੋਸ਼ ਲੱਗਣ ਲੱਗਾ, ਜਾ ਇੱਕ ਵਾਰੀ ਦਰਸ਼ਨ ਕਰਕੇ ਆ। ਤਦੋਂ ਮਾਨਚੰਦ ਕੁਝ ਮਿਸ਼ਠਾਨ ਪਦਾਰਥ ਲੈ ਕੇ, ਭਾਵ ਮਿੱਠੇ ਪਦਾਰਥ, ਸਤਿਗੁਰਾਂ ਦੀ ਹਜ਼ੂਰੀ ਵਿੱਚ ਪਹੁੰਚਿਆ ਅਤੇ ਪਦਾਰਥ ਸਤਿਗੁਰਾਂ ਨੂੰ ਭੇਟ ਕੀਤੇ। ਸਤਿਗੁਰਾਂ ਨੇ ਕਿਹਾ ਕਿ ਮਾਨਚੰਦ, ਸਭ ਕੁਸ਼ਲ ਆਨੰਦ ਹੈ। ਤਦ ਮਾਨਚੰਦ ਨੇ ਹੈਰਾਨ ਹੋ ਕੇ ਕਿਹਾ ਕਿ ਮਹਾਰਾਜ, ਤੁਸੀਂ ਮੈਨੂੰ ਕਦੋਂ ਦੇ ਜਾਣਦੇ ਹੋ? ਅਸੀਂ ਤਾਂ ਅੱਗੇ ਕਦੇ ਵੀ ਮਿਲੇ ਵੀ ਨਹੀਂ ਹਾਂ। ਤੁਹਾਡਾ ਦੇਸ਼ ਕਿਹੜਾ ਹੈ ਅਤੇ ਕੀ ਕਾਰਜ ਹੈ? ਸਤਿਗੁਰਾਂ ਨੇ ਕਿਹਾ ਕਿ ਬੇਗਮਪੁਰਾ ਸਾਡਾ ਦੇਸ਼ ਹੈ, ਨਾਨਕ ਨਿਰੰਕਾਰੀ ਸਾਡਾ ਨਾਮ ਹੈ, ਏਕੰਕਾਰ ਨੂੰ ਜਾਣਨ ਰੂਪ ਲਿਬਾਸ ਧਾਰਨ ਕੀਤਾ ਹੋਇਆ ਹੈ। ਮਾਨਚੰਦ ਨੇ ਕਿਹਾ ਕਿ ਮੇਰੇ ਤਾਂ ਕੋਈ ਸਮਝ ਨਹੀਂ ਆਈ। ਸਤਿਗੁਰਾਂ ਨੇ ਕਿਹਾ ਕਿ ਹੇ ਭਾਈ, ਐਸੇ ਬਚਨਾਂ ਦੇ ਵਿੱਚ ਹੀ ਸਾਰਾ ਸੁੱਖ ਹੈ ਕਿ ਸੰਸਾਰ ਨੂੰ ਸੱਤ ਨਾ ਜਾਣੋ, ਪਰਮੇਸ਼ਰ ਦੇ ਉੱਤਮ ਨਾਮ ਨੂੰ ਹੀ ਮਨ ਵਿੱਚ ਜਾਣਨਾ ਕਰੋ, ਜਿਸ ਨੂੰ ਸੁਣਦਿਆਂ ਮਾਇਆ ਦਾ ਮੋਹ ਨਸ ਜਾਂਦਾ ਹੈ, ਫਿਰ ਲੋਕ ਪਰਲੋਕ ਵਿੱਚ ਵੀ ਸਹਾਇਕ ਹੁੰਦਾ ਹੈ। ਇਸ ਪ੍ਰਕਾਰ ਦੇ ਬਚਨ ਕਹਿ ਕਰਕੇ ਉਸ ਦੇ ਕੁਝ ਪ੍ਰਸ਼ਨਾਂ ਦਾ ਉੱਤਰ ਦਿੰਦੇ ਹੋਏ ਸਤਿਗੁਰੂ ਜੀ ਤਿਲੰਗ ਰਾਗ ਦੇ ਦੂਸਰੇ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਇੱਕ ਜੋ ਉਦੁਤੀ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ। ਹੇ ਭਾਈ ਮਾਨਚੰਦ, ਜਿਸ ਪਰਮੇਸ਼ਰ ਨੇ ਸਾਰਾ ਸੰਸਾਰ ਪੈਦਾ ਕੀਤਾ ਹੈ, ਉਤਪਤ ਕੀਤਾ ਹੈ, ਉਸੇ ਨੇ ਇਸ ਨੂੰ ਦੇਖਣਾ ਭਾਵ ਪਾਲਣਾ ਕੀਤਾ ਹੈ, ਤੇ ਅਸੀਂ ਕੀ ਕਹਿਣਾ ਕਰੀਏ ਕਿ ਇਸ ਦੀ ਲੈਤਾ ਕੌਣ ਕਰੇਗਾ ਜਾਂ ਇਸ ਸੰਸਾਰ ਵਿਚਲੇ ਜੀਵਾਂ ਦੀ ਕੀ ਹਾਲਤ ਹੋਵੇਗੀ, ਕਿਹੋ ਜਿਹਾ ਫਲ ਮਿਲੇਗਾ, ਭਾਵ ਉਹ ਵਾਹਿਗੁਰੂ ਆਪ ਹੀ ਜਾਣਦਾ ਹੈ। ਆਪੇ ਜਾਣੈ ਕਰੇ ਆਪ, ਜਿਨ ਵਾੜੀ ਹੈ ਲਾਈ। ਉਹ ਪਰਮੇਸ਼ਰ ਆਪ ਹੀ ਸਭ ਜੀਵਾਂ ਦੇ ਕਰਮਾਂ ਨੂੰ ਜਾਣਦਾ ਹੈ, ਆਪ ਹੀ ਈਸ਼ਰ ਰੂਪ ਹੋ ਕੇ ਕਰਮਾਂ ਅਨੁਸਾਰ ਫਲ ਦੇਣਾ ਕਰਦਾ। ਜਿਸ ਪਰਮੇਸ਼ਰ ਨੇ ਇਹ ਸੰਸਾਰ ਰੂਪੀ ਵਾੜੀ ਬਗੀਚੀ ਲਾਉਣਾ ਕੀਤੀ ਹੈ, ਰਾਇਸਾ ਪਿਆਰੇ ਕਾ ਰਾਇਸਾ, ਜਿਤ ਸਦਾ ਸੁਖ ਹੋਈ ਰਹਾਉ। ਹੇ ਭਾਈ, ਰਾਇਸਾ ਉਚਾਰਨ ਕਰੀਏ, ਪਿਆਰੇ ਪਰਮੇਸ਼ਰ ਦਾ ਜਸ ਦਾ ਸਦਾ ਰਾਇਸਾ ਉਚਾਰਨ ਕਰੀਏ, ਜਿਸ ਦੇ ਉਚਾਰਨ ਕਰਕੇ ਹਮੇਸ਼ਾ ਸੁਖ ਦੀ ਪ੍ਰਾਪਤੀ ਹੋਵੇਗੀ। ਅਥਵਾ ਆਪ ਵੀ ਪਿਆਰੇ ਦਾ ਜਸ ਉਚਾਰਨ ਕਰੀਏ ਤੇ ਹੋਰਨਾਂ ਪਾਸੋਂ ਵੀ ਦੂਸਰਾ ਪਾਠ ਇਹਦਾ ਕਰਾਇਸਾ ਵੀ ਹੈ, ਕਰਾਇਸਾ ਕਰਾਉਣਾ ਕਰੀਏ ਤਾਂ ਸਦੈਵੀ ਸੁਖ ਸਰੂਪ ਦੀ ਪ੍ਰਾਪਤੀ ਹੋਵੇਗੀ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਜਿਨ ਰੰਗ ਕੰਤ ਨਾ ਰਾਵਿਆ ਸਾ ਪਛੋ ਰੇ ਤਾਣੀ। ਰੇ ਤੋਂ ਭਾਵ ਹੇ ਭਾਈ, ਜਿਸ ਜੀਵ ਰੂਪੀ ਇਸਤਰੀ ਨੇ ਰੰਗ ਪ੍ਰੇਮ ਦੇ ਸਹਿਤ ਕੰਤ ਪਤੀ ਪਰਮੇਸ਼ਰ ਨਾਲ ਅਭੇਦਤਾ ਦੇ ਆਨੰਦ ਨੂੰ ਨਾ ਰਾਵਿਆ, ਮਾਨਣਾ ਨਹੀਂ ਕੀਤਾ, ਸਾ ਉਹ ਪਛੋ ਤਾਣੀ ਪਸ਼ਚਾਤਾਪ ਹੀ ਕਰਦੀ ਰਹਿੰਦੀ ਹੈ। ਹਾਥ ਪਛੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਜਦੋਂ ਇਸ ਜੀਵ ਰੂਪੀ ਇਸਤਰੀ ਦੀ ਪਤੀ ਪਰਮੇਸ਼ਰ ਤੋਂ ਬਿਨਾਂ ਅਵਸਥਾ ਰੂਪੀ ਰੈਣ ਰਾਤ ਬੀਤ ਜਾਂਦੀ ਹੈ, ਤਦੋਂ ਇਹ ਦੁਖੀ ਹੋ ਕੇ ਹੱਥਾਂ ਨੂੰ ਪਛੋੜੈ ਪਟਕਦੀ ਹੋਈ ਸਿਰ ਨੂੰ ਧੁਣੈ ਹਿਲਾਉਂਦੀ ਹਲੂਣਦੀ ਰਹਿੰਦੀ ਆ ਕਿ ਮਨੁੱਖਾ ਜਨਮ ਪਾ ਕੇ ਵੀ ਪਤੀ ਪਰਮੇਸ਼ਰ ਦੀ ਪ੍ਰਾਪਤੀ ਨਾ ਕਰ ਸਕੀ। ਪਛੋਤਾਵਾ ਨਾ ਮਿਲੈ ਜਬ ਚੂਕੈਗੀ ਸਾਰੀ। ਜਦੋਂ ਸਾਰੀ ਉਮਰ ਰੂਪੀ ਰਾਤ ਚੁੱਕੈਗੀ, ਚੁੱਕੀ ਗਈ, ਬਤੀਤ ਹੋ ਜਾਵੇਗੀ, ਤਦੋਂ ਮਨੁੱਖਾ ਜਨਮ, ਜਦੋਂ ਮਨੁੱਖਾ ਜਨਮ ਰੂਪੀ ਸਾਰੀ ਨਰਦਬਾਜੀ ਚੁੱਕੀ ਗਈ ਤਾਂ ਪਸ਼ਚਾਤਾਪ ਕਰਨ ਨਾਲ ਪਤੀ ਪਰਮੇਸ਼ਰ ਨਹੀਂ ਮਿਲੇਗਾ। ਤਾਂ ਫਿਰ ਪਿਆਰਾ ਰਾਵੀਐ ਜਬ ਆਵੈਗੀ ਵਾਰੀ। ਫਿਰ ਜਦੋਂ ਕਿਤੇ ਮਨੁੱਖਾ ਜਨਮ ਦੀ ਵਾਰੀ ਆਊਗੀ, ਤਦੋਂ ਫਿਰ ਮੁੜ ਕੇ ਪਿਆਰੇ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਵੀਐ ਮਾਨੇ ਮਾਣਿਆ ਜਾਵੇਗਾ। ਕੰਤ ਲੀਆ ਸੁਹਾਗਣੀ ਮੈਂ ਤੇ ਵਧਵੀ ਏਹ। ਮਹਾਤਮਾ ਰੂਪੀ ਸੁਹਾਗਵੰਤੀਆਂ ਨੇ ਕੰਤ ਪਤੀ ਪਰਮੇਸ਼ਰ ਦਾ ਆਨੰਦ ਲਿਆ ਪ੍ਰਾਪਤ ਕੀਤਾ ਹੈ। ਇਹ ਸੁਹਾਗਣਾ ਮੈਂ ਮੇਰੇ ਤੇ ਤੋਂ ਵਧਵੀ ਵਧੀਕ ਗੁਣਾਂ ਵਾਲੀਆਂ ਹਨ। ਸੇ ਗੁਣ ਮੁਝੈ ਨ ਆਵਨੀ ਕੈ ਜੀ ਦੋਸ ਧਰੇ। ਉਹਨਾਂ ਦੇ ਵਾਹਿਗੁਰੂ ਪ੍ਰਾਪਤੀ ਵਾਲੇ ਸਤ ਸੰਤੋਖ ਆਦਿ ਸ਼ੁਭ ਗੁਣਾਂ ਮੁਝੈ ਮੇਰੇ ਹਿਰਦੇ ਵਿੱਚ ਆਵਨੀ ਆਉਂਦੇ ਨਹੀਂ ਹਨ। ਕੈ ਜੀ ਕਿਸ ਜੀਵ ਇਸ ਦੋਸ ਧਰੇ ਧਰਨਾ ਕਰੀਏ, ਭਾਵ ਆਪਣੇ ਹੀ ਕਰਮਾਂ ਦਾ ਦੋਸ਼ ਹੈ। ਦੱਦੈ ਦੋਸ ਨ ਦੇਊ ਕਿਸੈ ਦੋਸ ਕਰਮਾ ਆਪਣਿਆ, ਆਪਣੇ ਕਰਮਾਂ ਦਾ ਦੋਸ਼ ਹੈ। ਜਿਨੀ ਸਖੀ ਸਹੁ ਰਾਵਿਆ ਤਿਨ ਪੁੱਛਉਗੀ ਜਾਏ, ਤਿਨ ਪੁੱਛਉਗੀ ਜਾਏ। ਜਿਨ੍ਹਾਂ ਮਹਾਤਮਾ ਰੂਪੀ sakhiyan ਨੇ ਸੌ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਵਿਆ ਮਾਣਿਆ ਹੈ, ਉਹਨਾਂ ਸੁਹਾਗਵੰਤੀਆਂ ਨੂੰ ਜਾਏ ਜਾ ਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਦੇ ਸਾਧਨਾਂ ਬਾਰੇ ਗਿਆਤ ਪੂਰਬਕ ਪੁੱਛੋਗੀ, ਪੁੱਛਣਾ ਕਰਾਂਗੀ। ਪਾਏ ਲਗੋ ਬੇਨਤੀ ਕਰੋ ਲੇਓਗੀ ਪੰਥ ਬਤਾਏ।
ਫਿਰ ਉਹਨਾਂ ਦੇ ਪਾਏ ਚਰਨੀ ਲੱਗ ਕਰਕੇ ਬੇਨਤੀ ਅਰਜ਼ੋਈ ਕਰਾਂਗੀ ਅਤੇ ਉਹਨਾਂ ਪਾਸੋਂ ਪਰਮੇਸ਼ਰ ਪਤੀ ਦੀ ਪ੍ਰਾਪਤੀ ਭਗਤੀ ਸਹਿਤ ਗਿਆਨ ਦਾ ਪੰਥ ਰਸਤਾ ਬਤਾਏ ਪੁੱਛ ਲਵਾਂਗੀ। ਮਾਨਚੰਦ ਕਹਿਣ ਲੱਗਾ ਕਿ ਮਹਾਰਾਜ, ਮੇਰੇ ਤੇ ਵੀ ਕਿਰਪਾ ਕਰੋ। ਤਾਂ ਪਾਤਸ਼ਾਹ ਫਰਮਾਉਂਦੇ ਆ, ਹੁਕਮ ਪਛਾਣੈ ਨਾਨਕਾ ਭਉ ਚੰਦਨ ਲਾਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇਕਰ ਕੋਈ ਪਤੀ ਪਰਮੇਸ਼ਰ ਦੇ ਹੁਕਮ ਨੂੰ ਪਛਾਣਨਾ ਕਰੇ ਅਤੇ ਭਉ ਭੈ ਰੂਪੀ ਚੰਦਨ ਲਾਉਣਾ ਕਰੇ, ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕਉ ਪਾਵੈ। ਫਿਰ ਜੀਵ ਰੂਪ ਆਭਾਸ ਬਿਰਤੀ ਰੂਪ ਕਾਮਣ ਇਸਤਰੀ ਗੁਣਾ ਰੂਪੀ ਕਾਮਣ ਟੂਣਾ ਕਰੇ ਵਾ ਆਪਣੇ ਅੰਤਸ਼ਕਰਨ ਰੂਪੀ ਕੰਠ ਵਿੱਚ ਸਤ ਸੰਤੋਖ ਖਿਮਾ ਆਦਿ ਸ਼ੁਭ ਗੁਣਾਂ ਦਾ ਕਾ ਦਾ ਮਣ ਕਹੀਏ ਮਣਕਾ ਧਾਰਨ ਕਰੇ ਤਉ ਤਾਂ ਪਿਆਰੇ ਪਤੀ ਪਰਮੇਸ਼ਰ ਨੂੰ ਪਾ ਸਕਦੀ ਹੈ। ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ। ਹੇ ਭਾਈ, ਜਿਹੜਾ ਪੁਰਸ਼ ਦਿਲ ਮਨ ਕਰਕੇ ਪਤੀ ਪਰਮੇਸ਼ਰ ਨਾਲ ਮਿਲਿਆ ਹੋਇਆ ਹੈ ਤੇ ਉਹ ਪਾਤਸ਼ਾਹ ਕਹਿੰਦੇ ਉਹ ਹਰ ਸਮੇਂ ਮਿਲਿਆ ਰਹਿੰਦਾ, ਉਹ ਦੁਨੀਆ ਦੇ ਮੇਲਿਆਂ ਗੇਲਿਆਂ ਝਮੇਲਿਆਂ ਵਿੱਚ ਮਿਲਣ ਤੋਂ ਰਹਿ ਜਾਂਦਾ ਅਤੇ ਉਹ ਹੀ ਮਨ ਬਾਣੀ ਸਰੀਰ ਕਰਕੇ ਪਰਮੇਸ਼ਰ ਨਾਲ ਮਿਲਿਆ ਹੋਇਆ ਕਹੀਦਾ। ਜੋ ਦਿਲੋਂ ਗੁਰਾਂ ਨਾਲ ਮਿਲਿਆ ਹੋਇਆ ਉਹ ਨਾਮ ਵਿੱਚ ਮਿਲਿਆ ਰਹਿੰਦਾ ਹੈ ਅਤੇ ਉਹੀ ਪਰਮੇਸ਼ਰ ਨਾਲ ਮਿਲਿਆ ਹੋਇਆ ਕਹੀਦਾ। ਜੇ ਬਹੁ ਤੇਰਾ ਲੋਚੀਐ ਬਾਤੀ ਮੇਲ ਨਾ ਹੋਈ। ਜੇਕਰ ਬਹੁ ਤੇਰਾ ਬਹੁਤੇ ਸਾਧਨਾ ਕਰਕੇ ਉਸ ਦੀ ਪ੍ਰਾਪਤੀ ਨੂੰ ਲੋਚੀਐ ਚਾਹੁਣਾ ਕਰੀਏ ਤਾਂ ਬਾਤੀ ਗੱਲਾਂ ਬਾਤਾਂ ਨਾਲ ਪਤੀ ਪਰਮੇਸ਼ਰ ਨਾਲ ਮਿਲਾਪ ਨਹੀਂ ਹੋ ਸਕਦਾ ਤੇ ਨਾ ਹੁੰਦਾ ਹੈ। ਧਾਤ ਮਿਲੈ ਫੁਨ ਧਾਤ ਕੋ ਲਿਵ ਲਿਵੈ ਕਉ ਧਾਵੈ। ਜਿਵੇਂ ਢਾਲਿਆ ਢਲਿਆ ਹੋਇਆ ਸੋਨਾ ਲੋਹਾ ਆਦਿ ਦੀ ਧਾਤ ਧਾਤੂ ਫੁਨ ਫਿਰ ਉਸੇ ਧਾਤ ਨੂੰ ਆ ਕੇ ਹੀ ਮਿਲ ਜਾਂਦੀ ਹੈ। ਜਿਵੇਂ ਧਾਤ ਮਾਇਆ ਧਾਰੀ ਆਦਮੀ ਮੁੜ ਧਾਤ ਮਾਇਆ ਨੂੰ ਹੀ ਮਿਲ ਜਾਂਦਾ, ਭਾਵ ਸੰਸਾਰ ਦੇ ਜਨਮ ਮਰਨ ਵਿੱਚ ਆ ਜਾਂਦਾ। ਧਾਤ ਧਾਉਣ ਵਾਲੇ ਪੰਜੇ ਤੱਤ ਧਾਤ ਧਾ ਕੇ ਮੁੜ ਆਪਣੇ ਆਪ ਵਿੱਚ ਹੀ ਮਿਲ ਜਾਂਦੇ, ਭਾਵ ਜਿਵੇਂ ਹਵਾ ਹਵਾ ਵਿੱਚ ਮਿਲ ਜਾਂਦੀ, ਪਾਣੀ ਨਦੀਆਂ ਨਾਲਿਆਂ ਰਾਹੀਂ ਹੁੰਦਾ ਹੋਇਆ ਸਮੁੰਦਰ ਪਾਣੀ ਵਿੱਚ ਜਾ ਮਿਲਦਾ, ਮਿੱਟੀ ਮਿੱਟੀ ਵਿੱਚ ਮਿਲ ਜਾਂਦੀ, ਅਗਨੀ ਤੋਂ ਨਿਕਲੇ ਹੋਏ ਚੰਗਿਆੜੇ ਮੁੜ ਅਗਨੀ ਵਿੱਚ ਮਿਲ ਜਾਂਦੇ ਹਨ, ਆਕਾਸ਼ ਆਕਾਸ਼ ਵਿੱਚ ਮਿਲ ਜਾਂਦਾ। ਇਉਂ ਲਿਵ ਬਿਰਤੀ ਨੂੰ ਬ੍ਰਹਮਾਕਾਰ ਕਰਕੇ ਲਾਉਣ ਵਾਲਾ ਜੀਵ ਲਿਵੈ ਆਸਰਾ ਰੂਪ ਬ੍ਰਹਮ ਵੱਲ ਨੂੰ ਹੀ ਧਾਵੈ ਦੌੜਦਾ ਹੈ, ਭਾਵ ਉਸ ਵਿੱਚ ਅਭੇਦ ਹੋ ਜਾਂਦਾ ਹੈ। ਗੁਰ ਪ੍ਰਸਾਦੀ ਜਾਣੀਐ ਤਉ ਅਨਭਉ ਪਾਵੈ। ਜੇਕਰ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਵਿਚਾਰ ਗਿਆਨ ਨਾਮ ਨੂੰ ਜਾਣ ਲਿਆ ਜਾਵੇ ਤਾਂ ਅਨਭਉ ਭੈ ਤੋਂ ਰਹਿਤ ਅਨਭਉ ਸੁਤੇ ਗਿਆਨ ਸਰੂਪ ਪਰਮੇਸ਼ਰ ਨੂੰ ਪਾ ਲਈਦਾ ਹੈ। ਪਾਨਾ ਵਾੜੀ ਹੋਏ ਘਰ ਖਰ ਸਾਰ ਨ ਜਾਣੈ।
ਜਿਵੇਂ ਘਰ ਦੇ ਵਿੱਚ ਹੀ ਪਾਨਾਂ ਦੀ ਵਾੜੀ ਬਗੀਚੀ ਹੋਵੇ, ਪਰ ਖਰ ਗਧਾ ਉਸ ਦੀ ਸਾਰ ਖਬਰ ਭਾਵ ਖੁਸ਼ਬੂ ਨਹੀਂ ਜਾਣਦਾ। ਇਸੇ ਪ੍ਰਕਾਰ ਭਾਵੇਂ ਪਾਨਾਂ ਦੀ ਵਾੜੀ ਦੀ ਨਿਆਈਂ ਸਤਸੰਗਤ ਘਰ ਦੇ ਪਾਸ ਹੀ ਹੋਵੇ, ਘਰ ਹਿਰਦੇ ਵਿੱਚ ਸ਼ੁਭ ਗੁਣ ਆਤਮ ਵਸਤੂ ਰੂਪੀ ਪਾਨਾਂ ਦੀ ਵਾੜੀ ਹੈ, ਪਰ ਗਧੇ ਦੀ ਨਿਆਈਂ ਮੂਰਖ ਵਿਸ਼ਈ ਜੀਵ ਉਸ ਦੀ ਸਾਰ ਭਾਵ ਧਾਰਨ ਕਰਨਾ ਵੀ ਨਹੀਂ ਜਾਣਦਾ। ਰਸੀਆ ਹੋਵੈ ਮੁਸਕ ਕਾ ਤਬ ਫੂਲ ਪਛਾਣੈ। ਜੇਕਰ ਕੋਈ ਮੁਸਕ ਸੁਗੰਧੀ ਦਾ ਰਸੀਆ ਰਸ ਲੈਣ ਵਾਲਾ ਹੋਵੇ, ਤਦੋਂ ਉਹ ਫੁੱਲਾਂ ਨੂੰ ਪਛਾਣ ਲੈਂਦਾ। ਜਦੋਂ ਕੋਈ ਸਾਰ ਗਰਾਹੀ ਬੁੱਧੀ ਵਾਲਾ ਹੋ ਕੇ ਪਰਮੇਸ਼ਰ ਦੀ ਭਗਤੀ ਰੂਪ ਸੁਗੰਧੀ ਦਾ ਰਸ ਲੈਣਾ ਵਾਲਾ ਹੁੰਦਾ ਹੈ, ਤਦੋਂ ਉਹ ਵੇਦਾਂ ਸ਼ਾਸਤਰਾਂ ਦੇ ਸਿਧਾਂਤ ਰੂਪ ਫੁੱਲਾਂ ਨੂੰ ਪਛਾਣ ਲੈਂਦਾ ਹੈ। ਅਪਿਓ ਪੀਵੈ ਜੋ ਨਾਨਕਾ ਭ੍ਰਮ ਭ੍ਰਮ ਸਮਾਵੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਹੜਾ ਵੀ ਨਾਮ ਅਪਿਓ ਅੰਮ੍ਰਿਤ ਨੂੰ ਪੀਂਦਾ ਹੈ, ਉਸ ਦਾ ਭਰਮ ਭਰਮਾਉਣ ਵਾਲਾ ਭਰਮ ਸਮਾ ਜਾਂਦਾ ਹੈ, ਭਾਵ ਨਿਵਰਤ ਹੋ ਜਾਂਦਾ ਹੈ। ਸਹਜੇ ਸਹਜੇ ਮਿਲ ਰਹੈ ਅਮਰਾ ਪਦ ਪਾਵੈ। ਉਹ ਸਹਿਜੇ ਗਿਆਨ ਕਰਕੇ ਸਹਿਜੇ ਸਹਿਜ ਸਰੂਪ ਵਿੱਚ ਮਿਲਿਆ ਅਭੇਦ ਹੋਇਆ ਰਹਿੰਦਾ ਅਤੇ ਅਮਰਾ ਅਵਿਨਾਸ਼ੀ ਪਦ ਪਦਵੀ ਨੂੰ ਪਾ ਲੈਂਦਾ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ, ਇਸ ਪ੍ਰਕਾਰ ਸਤਿਗੁਰਾਂ ਨੇ ਇਹ ਉਪਦੇਸ਼ ਦੇ ਕੇ ਭਾਈ ਮਾਨਚੰਦ ਦੀ ਲਿਵ ਲਗਾ ਦਿੱਤੀ ਅਤੇ ਉਸ ਦੇ ਪੰਜਾਂ ਕੋਸ਼ਾਂ ਰੂਪੀ ਕਵਾੜ ਖੋਲ੍ਹ ਦਿੱਤੇ, ਜੋ ਕਈ ਜਨਮਾਂ ਦਾ ਭਗਤੀ ਕਰਦਾ ਆ ਰਿਹਾ ਸੀ। ਗੁਰੂ ਜੀ ਨੇ ਕਿਰਪਾ ਕਰਕੇ ਉਸ ਨੂੰ ਇਸ ਜਨਮ ਵਿੱਚ ਵਿਛੜੇ ਹੋਏ ਨੂੰ ਮੇਲ ਲਿਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।